ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਆਹ ਖੜਾ ਜੀ ਸਵਰਾਜ ਨੌ ਸੌ ਸੱਠ ਐਫ ਈ, ਇਹ ਬਾਈ ਕੋਲ ਟਰੈਕਟਰ ਸੇਲ ਆ ਜੀ। ਇੱਕ ਬਾਈ ਕੋਲੇ ਤੂੜੀ ਵਾਲੀ ਮਸ਼ੀਨ ਆ। ਪਹਿਲਾਂ ਆਪਾਂ ਟਰੈਕਟਰ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਟਰੈਕਟਰ ਤੁਸੀਂ ਦੇਖ ਸਕਦੇ, ਨਿਗਾਹ ਮਰਵਾਉਣਾ ਹੈ ਇੱਕ ਵਾਰੀ ਸਾਰੀ। ਐਨ ਕੋਕਾ ਪੀਸ ਆ ਜੀ, ਕੋਈ ਕਮੀ ਪੇਸ਼ੀ ਨਹੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਐਨ ਪੂਰੀ ਗੱਲਬਾਤ ਆ ਜੀ, ਜਮਾਂ ਬਿਲਕੁਲ ਓਕੇ ਪਿਆ ਜੀ। ਦੇਖ ਸਕਦੇ ਹੋ, ਟਾਇਰ ਟੱਪਾ ਵੀ ਦੇਖ ਸਕਦੇ ਹੋ, ਮਰਾੜ ਮੂੜ ਬਿਲਕੁਲ ਸਾਫ਼ ਪਏ ਆ। ਬਾਕੀ ਬਾਈ ਕੋਲੋਂ ਸਾਰੀ ਜਾਣਕਾਰੀ ਲੈਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ ਬਾਈ।
ਤੇ ਹਾਂਜੀ ਬਾਈ ਜੀ, ਟਰੈਕਟਰ ਬਾਰੇ ਦੱਸਿਓ ਮਾੜਾ ਜਿਹਾ।
ਟਰੈਕਟਰ ਹੈਗਾ ਇਹ ਬਈ ਸੋਲਾਂ ਮਾਡਲ ਆ।
ਸੋਲਾਂ ਮਾਡਲ ਦਾ, ਠੀਕ ਆ ਵੀਰੇ।
ਹਾਂਜੀ,
ਤੇ ਇੰਜਨ ਗੇਅਰ ਕਿਵੇਂ ਵੀਰੇ ਇਹਦਾ?
ਜਮਾ ਓਕੇ ਆ ਬਈ।
ਜਮਾਂ ਗਾਰੰਟੀ ਹੈ ਫੁੱਲ?
ਹਾਂਜੀ, ਫੁੱਲ।
ਤੇ ਬੈਟਰੀ ਬੂਟਰੀ ਕਿਵੇਂ ਆ?
ਬੈਟਰੀ ਨਵੀਂ ਆ, ਇੱਕ ਸਾਲ ਹੀ ਹੋਇਆ ਰਖਾਈ ਨੂੰ।
ਠੀਕ ਆ ਜੀ, ਠੀਕ ਆ ਜੀ। ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸਿਓਂ?
ਨਾ ਜੀ, ਕੋਈ ਲੀਕ ਸ਼ੀਕ ਨਹੀਂ ਗਾ, ਓਰੀਜਨਲ ਟਾਇਰ।
ਤੇ ਓਰੀਜਨਲ ਆ ਟਰੈਕਟਰ ਸਾਰਾ ਵੀਰੇ?
ਹਾਂ, ਨਾਲ ਦੇ ਟਾਇਰ ਆ ਚਾਰੇ ਵੀਰੇ।
ਅੱਛਾ, ਨਾਲ ਦੇ ਟਾਇਰ ਆ ਹਨਾ, ਟਾਇਰ ਵੀ ਵਧੀਆ ਪਏ, ਸਾਫ਼ ਪਏ ਆ ਨਾ।
ਹਾਂਜੀ,
ਤੇ ਪੇਂਟ ਪੂੰਟ ਵੀਰੇ ਓਰੀਜਨਲ ਸਾਰਾ?
ਕੋਈ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ।
ਠੀਕ ਆ, ਕਿਸੇ ਪਾਸੇ ਵੀ ਕੋਈ ਟੱਚਿੰਗ ਨਹੀਂ ਗੀ।
ਨਾ, ਕੋਈ ਟੱਚਿੰਗ ਨਹੀਂ ਹੋਈ।
ਠੀਕ ਆ ਵੀਰੇ। ਤੇ ਕਾਗਜ਼ ਪੱਤਰ ਕਿਵੇਂ ਵੀਰੇ?
ਕਾਗਜ਼ ਪੱਤਰ ਇਹ ਪੰਜਾਬ ਨੰਬਰ ਆ, ਬਰਨਾਲਾ ਨੰਬਰ।
ਬਰਨਾਲਾ ਨੰਬਰ ਹੈ, ਠੀਕ ਆ।
ਹਾਂਜੀ, ਓਕੇ ਜਮਾ ਵੀਰੇ।
ਕਾਗਜ਼ ਪੱਤਰ ਓਕੇ ਮਿਲਣਗੇ ਵੀਰੇ? ਠੀਕ ਆ ਜੀ। ਤੇ ਆਪਾਂ ਮਾਡਲ ਦੀ ਜੇ ਗੱਲ ਕਰੀਏ, ਕਿੰਨਾ ਮਾਡਲ ਆ ਵੀਰੇ ਇਹ?
ਸੋਲਾਂ ਮਾਡਲ।
ਸੋਲਾਂ ਮਾਡਲ ਆ।
ਹਾਂਜੀ,
ਤੇ ਡਿਮਾਂਡ ਦੀ ਵੀਰੇ ਜੇ ਗੱਲ ਕਰੀਏ ਆਪਾਂ?
ਡਿਮਾਂਡ ਆਪਾਂ ਪੰਜ ਲੱਖ ਰੁਪਈਆ ਸੀਗਾ ਇਹਦੀ ਡਿਮਾਂਡ, ਚਾਰ ਨੱਬੇ ਜਾਣੀ ਕਿ, ਬਾਕੀ ਮਾਣ ਤਾਨ ਕਰ ਦਾਂਗੇ।
ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਮਾਣ ਤਾਨ ਕਰੋਗੇ ਫੁੱਲ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਾਕੀ ਸਾਰਾ ਕੁਝ ਨਾਲ ਵੀਰੇ, ਡੰਡਾ ਫੱਟੀ ਵੀਰੇ?
ਹਾਂ, ਡੰਡਾ ਪੱਟੀ ਨਾਲ।
ਠੀਕ ਆ, ਠੀਕ ਆ। ਤੇ ਆਹ ਦੇਖ ਸਕਦੇ ਮਿੱਤਰੋ, ਇੱਕ ਵਾਰੀ ਨਿਗਾਹ ਫੇਰ ਮਰਵਾ ਦਿੰਦੇ ਜੀ। ਮਰਾੜ ਮਰੂੜ ਬਿਲਕੁਲ ਸਾਫ਼ ਪਏ ਆ, ਓਰੀਜਨਲ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ, ਇੱਕ ਵਾਰੀ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ ਜੀ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਬਾਈ ਨੇ ਤੁਸੀਂ ਦੱਸ ਹੀ ਸਕਦਾ, ਨੰਬਰ ਵੀ ਤੁਹਾਨੂੰ ਬੋਲਾਂਗੇ, ਉਸ ਨੰਬਰ 'ਤੇ ਸਾਰੀ ਜਾਣਕਾਰੀ ਬਾਕੀ ਬਾਈ ਤੋਂ ਤੁਸੀਂ ਲੈ ਸਕਦੇ ਹੋ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ, ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਤੇ ਤੂੜੀ ਵਾਲੀ ਮਸ਼ੀਨ ਆ ਵੀਰੇ, ਉਹਦੇ ਬਾਰੇ ਦੱਸਿਓ ਮਾੜਾ ਜਿਹਾ। ਤੇ ਆਹ ਦੇਖ ਸਕਦੇ ਹੋ, ਬਾਈ ਕੋਲ ਤੂੜੀ ਵਾਲੀ ਮਸ਼ੀਨ ਵੀ ਵਿਕਾਊ ਆ ਜੀ। ਤੇ ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ, ਬਿਲਕੁਲ ਸਾਫ਼ ਪਿਆ ਆ। ਤੇ ਇਹਦੇ ਬਾਰੇ ਦੱਸਿਓ ਵੀਰੇ।
ਇਹ ਹੈਗੀ ਆ ਬਈ ਉੱਨੀ ਮਾਡਲ ਆ।
ਉੱਨੀ ਮਾਡਲ ਆ, ਕਿੱਥੋਂ ਦੀ ਬਣੀ ਆ ਵੀਰੇ ਇਹ?
ਹਾਂਜੀ, ਕੇ ਐਸ ਹੈਗੀ।
ਠੀਕ ਆ, ਕੇ ਐਸ ਆ, ਠੀਕ ਆ।
ਹਾਂਜੀ ਹਾਂਜੀ। ਇਹਦੀ ਡਿਮਾਂਡ ਆਪਣੀ ਹੈਗੀ ਆ ਦੋ ਲੱਖ।
ਦੇਖ ਸਕਦੇ, ਦੋ ਲੱਖ ਰੁਪਏ ਡਿਮਾਂਡ ਆ।
ਹਾਂਜੀ,
ਤੇ ਕਿੰਨੇ ਤੱਕ ਛੱਡ ਦੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਵੀਰੇ?
ਕੋਈ ਗੱਲ ਨਹੀਂ ਵੀਰੇ, ਜਿਹੜਾ ਆਊਗਾ ਆਪਾਂ ਮਾਣ ਤਾਨ ਫੁੱਲ ਕਰਾਂਗੇ।
ਮਾਣ ਤਾਨ ਕਰੋਗੇ?
ਹਾਂਜੀ।
ਠੀਕ ਆ ਜੀ। ਤੇ ਇੱਕ ਵਾਰੀ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਮਸ਼ੀਨ ਬਿਲਕੁਲ ਸਾਫ਼ ਪਈ ਆ ਜੀ, ਫੁੱਲ ਗਾਰੰਟੀ ਆ ਬਾਈ ਤੇ, ਦੇਖ ਸਕਦੇ ਤੁਹਾਡੇ ਸਾਹਮਣੇ ਆ। ਤੇ ਪੇਂਟ ਓਰੀਜਨਲ ਹੀ ਆ ਵੀਰੇ ਸਾਰਾ?
ਓਰੀਜਨਲ ਪੇਂਟ, ਅੰਦਰ ਖੜਦੀ ਆ।
ਠੀਕ ਆ ਜੀ, ਠੀਕ ਆ ਵੀਰੇ, ਅੰਦਰ ਖੜਦੀ ਆ ਹਨਾ। ਤੇ ਦੇਖ ਸਕਦੇ ਹੋ, ਚੱਲੀ ਬਹੁਤ ਘੱਟ ਆ ਮਸ਼ੀਨ। ਤੇ ਇਹ ਵੀ ਮਸ਼ੀਨ ਬਾਈ ਕੋਲੇ ਵਿਕਾਊ ਆ ਜੀ, ਤੇ ਇੱਕ ਟਰੈਕਟਰ ਆ ਬਾਈ ਕੋਲੇ। ਬਾਕੀ ਬਾਈ ਦਾ ਨੰਬਰ ਬੋਲਦੇ ਆ। ਹਾਂਜੀ ਬਾਈ ਜੀ, ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਪੰਜ ਇਕਵੰਜਾ ਤਰੇਹਠ, ਅਠਾਨਵੇਂ ਪੰਜ ਇਕਵੰਜਾ ਤਰੇਹਠ ਸੱਤ ਤਰੇਹਠ।
ਅਠਾਨਵੇਂ ਪੰਜ, ਹਾਂਜੀ, ਤਰੇਹਠ ਸੱਤ ਤਰੇਹਠ ਹਨਾ।
ਇੱਥੇ ਪਿੰਡ
ਤੇ ਰਾਊਕੇ ਪਿੰਡ ਹਨਾ ਬਾਈ। ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਤੁਸੀਂ ਉਸ ਨੰਬਰ ਤੇ ਲੈ ਸਕਦੇ ਹੋ। ਤੇ ਆਹ ਮਸ਼ੀਨ ਆ ਤੇ ਟਰੈਕਟਰ ਸਵਰਾਜ ਤੁਹਾਨੂੰ ਦਿਖਾ ਦਿੱਤਾ, ਬਿਲਕੁਲ ਕੋਕਾ ਪੀਸ ਆ। ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਤਾਂ ਫੁੱਲ ਮਾਨਤਾਨ ਕੀਤਾ ਜਾਊਗਾ। ਤੇ ਆਪਣਾ ਨਾਂ ਲੈ ਦਿਓ ਬਾਈ ਕੋਲੇ ਤੇ ਮਾਨਤਾਨ ਵੀ ਤੁਹਾਡਾ ਫੁੱਲ ਹੋਊਗਾ ਜੀ। ਤੇ ਧੰਨਵਾਦ।